ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸ਼ੁਰੂ ਕਰਦੇ ਹਾਂ ਕਹਾਣੀ ਮੁੰਡੇ ਦੀ ਸੁੱਖ, ਭਾਗ ਆਖਰੀ, ਲੇਖਕ ਲਖਵਿੰਦਰ ਸਿੰਘ ਸੰਧੂ। ਅਸੀਂ ਸ਼ਾਮ ਨੂੰ ਚਾਰ ਕੁ ਵਜੇ ਹੋਟਲ ਦੀ ਹੀ ਟੈਕਸੀ ਰਾਹੀਂ ਫਿਨਿਕਸ ਮਾਲ ਪਹੁੰਚੇ। ਇਹ ਬਹੁਤ ਹੀ ਵੱਡਾ ਮਾਲ ਸੀ। ਇੱਥੇ ਆਉਣ ਦੀ ਇੱਕ ਵਜ੍ਹਾ ਇਹ ਵੀ ਸੀ ਕਿ ਸਾਨੂੰ ਦੱਸਿਆ ਗਿਆ ਸੀ ਕਿ ਫਿਲਮੀ ਸਿਤਾਰੇ ਇਸ ਮਾਲ ਵਿੱਚ ਹੀ ਸ਼ਾਪਿੰਗ ਕਰਦੇ ਹਨ। ਮਨ ਵਿੱਚ ਸੀ ਕਿ ਸ਼ਾਇਦ ਕੋਈ ਫਿਲਮੀ ਸਿਤਾਰਾ ਮਿਲ ਹੀ ਜਾਏ। ਇਸ ਮਾਲ ਵਿੱਚ ਬਹੁਤ ਹੀ ਮਹਿੰਗੇ ਬ੍ਰਾਂਡ ਸਨ। ਪੰਜਾਬੀ ਲੇਡੀ ਰਾਣਾ ਗਿੱਲ ਬ੍ਰਾਂਡ ਦੇ ਕੱਪੜਿਆਂ ਦਾ ਸ਼ੋਅਰੂਮ ਵੀ ਸੀ। ਅੱਜ ਕੱਲ੍ਹ ਤਾਂ ਰਾਣਾ ਗਿੱਲ ਨੇ ਲੁਧਿਆਣੇ ਸਮੇਤ ਪੰਜਾਬ 'ਚ ਵੀ ਕਈ ਸ਼ੋਅਰੂਮ ਖੋਲ੍ਹ ਦਿੱਤੇ ਹਨ। ਰਾਣਾ ਗਿੱਲ ਲੇਡੀਜ਼ ਦੇ ਮਹਿੰਗੇ ਸੂਟਾਂ ਲਈ ਮਸ਼ਹੂਰ ਹੈ। ਅੱਸੀ ਹਜ਼ਾਰ ਤੋਂ ਸੂਟ ਸ਼ੁਰੂ ਹੁੰਦੇ ਹਨ। ਅਸੀਂ ਬਹੁਤ ਸਾਰਾ ਮਾਲ ਘੁੰਮਿਆ। ਸਾਰਾ ਮਾਲ ਘੁੰਮਣਾ ਸਾਡੇ ਵੱਸ ਦੀ ਗੱਲ ਨਹੀਂ ਸੀ। ਨਾ ਤਾਂ ਇੱਥੋਂ ਅਸੀਂ ਕੁਝ ਖਰੀਦ ਸਕੇ ਕਿਉਂਕਿ ਬਹੁਤ ਜ਼ਿਆਦਾ ਮਹਿੰਗਾ ਸੀ ਸਭ ਕੁਝ ਤੇ ਨਾ ਹੀ ਸਾਨੂੰ ਕੋਈ ਫਿਲਮੀ ਸਿਤਾਰਾ ਹੀ ਮਿਲਿਆ। ਦੋ ਘੰਟਿਆਂ ਦੀ ਭਕਾਈ ਤੋਂ ਬਾਅਦ ਅਸੀਂ ਵਾਪਸ ਹੋਟਲ ਆ ਗਏ। ਸਾਡੇ ਕਮਰੇ 'ਚ ਲਾਂਡਰੀ ਵਾਲੇ ਕੱਪੜੇ ਧੋ ਕੇ ਪ੍ਰੈਸ ਹੋ ਕੇ ਆ ਗਏ ਸਨ। ਬਹੁਤ ਹੀ ਸੋਹਣੇ ਤਰੀਕੇ ਨਾਲ ਪੈਕ ਕਰਕੇ ਆਏ ਸਨ। ਮਿਸਿਜ਼ ਦੇ ਅਲੱਗ ਤੇ ਮੇਰੇ ਅਲੱਗ। ਕੱਪੜਿਆਂ ਦੀ ਧੁਲਾਈ ਦੇ ਪੈਸੇ ਹੋਟਲ ਦੇ ਬਿੱਲ 'ਚ ਲੱਗ ਗਏ ਸਨ। ਅਸੀਂ ਫਿਰ ਰਾਤ ਦੇ ਡਿਨਰ ਲਈ ਗੁਜਰਾਤੀ ਰੈਸਟੋਰੈਂਟ ਗਏ। ਡਿਨਰ ਕਰਨ ਤੇ ਆਈਸਕਰੀਮ ਖਾਣ ਤੋਂ ਬਾਅਦ ਅਸੀਂ ਸੈਰ ਕਰਦੇ ਹੋਟਲ ਵਾਪਸ ਆ ਗਏ। ਮੈਂ ਮਿਸਿਜ਼ ਨੂੰ ਕਿਹਾ, ਫਿਰ ਪਤਾ ਨਹੀਂ ਕਦੋਂ ਮੁੰਬਈ ਆਉਣਾ ਹੋਊ, ਹੋਊ ਵੀ ਕਿ ਨਹੀਂ ਪਤਾ ਨਹੀਂ, ਆ ਜਾ ਥੋੜ੍ਹੀ ਦੇਰ ਮਰੀਨ ਡਰਾਈਵ 'ਤੇ ਘੁੰਮਦੇ ਹਾਂ। ਇਸ ਵਾਰ ਮੇਰੀ ਉਮੀਦ ਦੇ ਉਲਟ ਉਸਨੇ ਹੱਸ ਕੇ ਹਾਂ ਕਰ ਦਿੱਤੀ। ਅਸੀਂ ਕਾਫੀ ਦੇਰ ਤੱਕ ਉੱਥੇ ਹੋਟਲ ਦੇ ਸਾਹਮਣੇ ਬੈਠੇ ਰਹੇ ਕਿਉਂਕਿ ਘੁੰਮਣ ਦੀ ਜਾਂ ਸੈਰ ਕਰਨ ਦੀ ਹਿੰਮਤ ਨਹੀਂ ਸੀ। ਰਾਤ ਕਾਫੀ ਹੋ ਗਈ ਸੀ। ਅਸੀਂ ਸੜਕ ਕਰਾਸ ਕਰਕੇ ਹੋਟਲ ਪਹੁੰਚ ਗਏ। ਇਹ ਮੁੰਬਈ ਵਿੱਚ ਸਾਡੀ ਤੀਸਰੀ ਤੇ ਆਖਰੀ ਰਾਤ ਸੀ। ਸਵੇਰੇ ਉੱਠ ਕੇ ਮੈਂ ਸਮਾਨ ਪੈਕ ਕੀਤਾ, ਚਾਹ ਬਣਾਈ, ਫਿਰ ਮਿਸਿਜ਼ ਨੂੰ ਉਠਾਇਆ। ਮੈਂ ਚਾਹ ਦਾ ਕੱਪ ਲੈ ਕੇ ਫਿਰ ਖਿੜਕੀ 'ਚ ਬੈਠ ਗਿਆ ਤੇ ਸਮੁੰਦਰ ਵੱਲ ਵੇਖਣ ਲੱਗਾ। ਦੂਰ ਦੂਰ ਤੱਕ ਪਾਣੀ ਹੀ ਪਾਣੀ। ਅਸੀਂ ਤਿਆਰ ਹੋ ਕੇ ਨਾਸ਼ਤੇ ਲਈ ਪਹੁੰਚੇ। ਹੋਟਲ ਵਿੱਚ ਠਹਿਰੇ ਸੈਲਾਨੀਆਂ ਦਾ ਓਨਾ ਹੀ ਇਕੱਠ ਸੀ। ਮਿਸਿਜ਼ ਨੇ ਡੋਸਾ ਤੇ ਇਡਲੀ ਵਗੈਰਾ ਖਾਧੇ, ਪਰ ਮੈਂ ਉਹੀ ਬੇਸਵਾਦ ਆਮਲੇਟ ਤੇ ਬਰੈੱਡ ਖਾ ਕੇ ਸਬਰ ਕਰ ਲਿਆ। ਚਾਹ ਦੇ ਕੱਪ ਨਾਲ ਦੋ ਉਬਲੇ ਅੰਡੇ ਖਾ ਕੇ ਢਿੱਡ ਭਰ ਲਿਆ। ਸਾਡੀ ਫਲਾਈਟ ਇੱਕ ਵਜੇ ਦੀ ਸੀ। ਅਸੀਂ ਦਸ ਵਜੇ ਹੀ ਚੈੱਕ ਆਊਟ ਲਈ ਹੋਟਲ ਦੀ ਰਿਸੈਪਸ਼ਨ 'ਤੇ ਆ ਗਏ। ਮੈਂ ਏਅਰਪੋਰਟ ਵਾਲੀ ਟੈਕਸੀ ਆਨਲਾਈਨ ਬੁੱਕ ਕਰ ਲਈ ਸੀ। ਹੋਟਲ ਵਾਲਿਆਂ ਨੇ ਸਾਡਾ ਸਮਾਨ ਟੈਕਸੀ 'ਚ ਰਖਵਾਇਆ ਤੇ ਬੜੇ ਹੀ ਆਦਰ ਨਾਲ ਸਾਨੂੰ ਵਿਦਾ ਕੀਤਾ। ਮੁੰਬਈ 'ਚ ਸਮੁੰਦਰ ਦੇ ਉੱਪਰ ਦੋ ਲੋਹੇ ਦੀਆਂ ਤਾਰਾਂ ਨਾਲ ਬੰਨ੍ਹੇ ਪੁਲ ਬਣੇ ਹਨ। ਪਹਿਲੇ ਪੁਲ ਦਾ ਨਾਂ ਹੈ ਰਾਜੀਵ ਸੇਤੂ। ਇਹ ਬਾਂਦਰਾ ਤੇ ਵਰਲੀ ਨੂੰ ਆਪਸ ਵਿੱਚ ਜੋੜਦਾ ਹੈ। ਪੰਜ ਪੁਆਇੰਟ ਛੇ ਕਿਲੋਮੀਟਰ ਲੰਬੇ ਇਸ ਪੁਲ ਉੱਪਰ ਛੇ ਲਾਈਨਾਂ ਵਾਲੀ ਇੱਕ ਵਧੀਆ ਸੜਕ ਬਣੀ ਹੈ। ਇਸ ਪੁਲ 'ਤੇ ਇੱਕ ਪਾਸੇ ਲੰਘਣ ਦਾ ਕਿਰਾਇਆ ਸੌ ਰੁਪਏ ਵਹੀਕਲ ਹੈ। ਇੱਕ ਦਿਨ ਵਿੱਚ ਮੋਟੇ ਅੰਦਾਜ਼ੇ ਅਨੁਸਾਰ ਪੰਜਾਹ ਹਜ਼ਾਰ ਤੋਂ ਵੀ ਵੱਧ ਵਹੀਕਲ ਲੰਘਦੇ ਹੋਣਗੇ। ਦੂਸਰਾ ਪੁਲ ਹੈ ਅਟਲ ਸੇਤੂ। ਇਹ ਇੱਕੀ ਪੁਆਇੰਟ ਅੱਠ ਕਿਲੋਮੀਟਰ ਲੰਬਾ ਹੈ। ਭਾਰਤ ਦਾ ਸਭ ਤੋਂ ਲੰਬਾ ਸਮੁੰਦਰ 'ਤੇ ਬਣਿਆ ਪੁਲ ਹੈ ਤੇ ਦੁਨੀਆ ਵਿੱਚ ਬਾਰ੍ਹਵਾਂ ਲੰਬਾ ਪੁਲ ਹੈ। ਇਹ ਮੁੰਬਈ ਤੇ ਨਵੀਂ ਮੁੰਬਈ ਨੂੰ ਆਪਸ ਵਿੱਚ ਜੋੜਦਾ ਹੈ। ਨਵੀਂ ਮੁੰਬਈ ਨੂੰ ਸੈਟੇਲਾਈਟ ਸਿਟੀ ਵਜੋਂ ਵੀ ਜਾਣਿਆ ਜਾਂਦਾ ਹੈ। ਇਸ ਪੁਲ ਤੋਂ ਹਰ ਰੋਜ਼ ਸੱਤਰ ਹਜ਼ਾਰ ਤੋਂ ਵੀ ਵੱਧ ਵਹੀਕਲ ਲੰਘਦੇ ਹਨ।
ਇਸ ਪੁਲ ਤੋਂ ਲੰਘਣ ਲਈ ਇੱਕ ਪਾਸੇ ਦਾ ਟੋਲ ਦੋ ਸੌ ਪੰਜਾਹ ਰੁਪਏ ਹੈ, ਜੇ ਵਾਪਸ ਵੀ ਆਉਣਾ ਹੈ ਤਾਂ ਤਿੰਨ ਸੌ ਪੰਜਾਹ ਰੁਪਏ ਟੋਲ ਹੈ। ਵੈਸੇ ਮੁੰਬਈ ਤੋਂ ਨਵੀਂ ਮੁੰਬਈ ਨੂੰ ਜੋੜਨ ਲਈ ਛੇ ਹੋਰ ਪੁਲ ਵੀ ਹਨ, ਪਰ ਉਹ ਬਹੁਤ ਚੌੜੇ ਨਹੀਂ। ਇਸ ਪੁਲ ਬਣਨ ਨਾਲ ਮੁੰਬਈ ਤੋਂ ਨਵੀਂ ਮੁੰਬਈ ਨੂੰ ਜਾਣ ਲਈ ਸਮੇਂ ਦੀ ਬਹੁਤ ਬੱਚਤ ਹੁੰਦੀ ਹੈ। ਰਾਤ ਨੂੰ ਇਹ ਪੁਲ ਵੇਖਣ ਲਾਇਕ ਹੁੰਦਾ ਹੈ। ਦੂਰ ਦੂਰ ਤੱਕ ਸਮੁੰਦਰ 'ਚ ਕਾਰਾਂ ਦੀ ਰੌਸ਼ਨੀ ਦੀ ਇੱਕ ਲੰਬੀ ਚਿੱਟੀ ਤੇ ਇੱਕ ਲਾਲ ਲਾਈਨ ਨਜ਼ਰ ਆਉਂਦੀ ਹੈ। ਅਸੀਂ ਏਅਰਪੋਰਟ ਪਹੁੰਚ ਗਏ ਸੀ। ਇਹ ਏਅਰਪੋਰਟ ਅਡਾਨੀ ਗਰੁੱਪ ਨੇ ਖਰੀਦ ਲਿਆ ਹੈ। ਉਸਨੇ ਕੋਈ ਜ਼ਿਆਦਾ ਤਬਦੀਲੀ ਤਾਂ ਨਹੀਂ ਕੀਤੀ। ਹਾਂ, ਇੱਕ ਗੱਲ ਜ਼ਰੂਰ ਹੈ, ਅਡਾਨੀ ਗਰੁੱਪ ਦੇ ਜਹਾਜ਼ਾਂ 'ਚ ਸਫ਼ਰ ਕਰਨ ਵਾਲੇ ਯਾਤਰੀਆਂ ਲਈ ਵਿਸ਼ੇਸ਼ ਵੇਟਿੰਗ ਰੂਮ ਬਣਾਏ ਗਏ ਹਨ। ਬਾਕੀ ਯਾਤਰੀ ਉੱਥੇ ਨਹੀਂ ਬੈਠ ਸਕਦੇ। ਚੈੱਕ ਇਨ ਦੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਅਸੀਂ ਏਅਰਪੋਰਟ ਦੇ ਅੰਦਰ ਆ ਗਏ। ਇੱਥੇ ਵੀ ਬਹੁਤ ਹੀ ਵੱਡੀ ਮਾਰਕੀਟ ਸੀ। ਸਾਡੇ ਕੋਲ ਇੱਕ ਘੰਟੇ ਦਾ ਸਮਾਂ ਸੀ। ਮਿਸਿਜ ਨੇ ਇਸ ਪੂਰੇ ਟੂਰ 'ਚ ਕੋਈ ਵੀ ਖਰੀਦਦਾਰੀ ਨਹੀਂ ਕੀਤੀ ਸੀ। ਇਸ ਲਈ ਉਸਨੇ ਇੱਕ ਲੇਡੀਜ਼ ਘੜੀ ਲੈਣ ਦੀ ਇੱਛਾ ਜ਼ਾਹਰ ਕੀਤੀ। ਮੇਰੇ ਕੋਲ ਉਹੀ ਰਟਿਆ ਰਟਾਇਆ ਜਵਾਬ ਸੀ ਵੀ ਏਅਰਪੋਰਟ ਤੋਂ ਜ਼ਰੂਰ ਲੈਣੀ, ਇੱਥੇ ਤਾਂ ਬਹੁਤ ਮਹਿੰਗੀ ਮਿਲੇਗੀ। ਪਰ ਉਸਨੇ ਜਿੱਦ ਕੀਤੀ ਤੇ ਅਸੀਂ ਘੜੀਆਂ ਵਾਲੀ ਦੁਕਾਨ 'ਤੇ ਚਲੇ ਗਏ। ਉਸਨੇ ਬਹੁਤ ਸਾਰੀਆਂ ਘੜੀਆਂ ਵੇਖੀਆਂ। ਮੈਂ ਦੁਕਾਨਦਾਰ ਨੂੰ ਆਪਣੇ ਮਨ ਦਾ ਸ਼ੰਕਾ ਦੱਸਿਆ ਵੀ ਕੀ ਇੱਥੇ ਰੇਟ ਵੱਧ ਹੁੰਦੇ ਹਨ? ਉਸਨੇ ਨੈੱਟ 'ਤੇ ਘੜੀ ਦੇ ਰੇਟ ਵਿਖਾ ਕੇ ਮੇਰਾ ਸ਼ੰਕਾ ਦੂਰ ਕੀਤਾ ਵੀ ਇਹ ਘੜੀ ਤੁਸੀਂ ਜਿੱਥੋਂ ਮਰਜ਼ੀ ਲੈ ਲਵੋ, ਇਹੀ ਰੋਟ ਰੇਟ ਲੱਗਣਾ ਹੈ। ਉਸਨੇ ਬਾਰਾਂ ਹਜ਼ਾਰ ਦੀ ਘੜੀ ਪਸੰਦ ਕਰ ਲਈ ਤੇ ਮੈਂ ਪੇਮੈਂਟ ਕਰ ਦਿੱਤੀ। ਉਸਦੇ ਮਨ ਨੂੰ ਤਸੱਲੀ ਹੋ ਗਈ ਵੀ ਉਸਨੇ ਕੁਝ ਨਾ ਕੁਝ ਤਾਂ ਖਰੀਦਦਾਰੀ ਕੀਤੀ। ਸਾਡੀ ਫਲਾਈਟ ਦਾ ਟਾਈਮ ਹੋ ਗਿਆ ਸੀ। ਬੰਬਈ ਏਅਰਪੋਰਟ 'ਤੇ ਬਹੁਤ ਰਸ਼ ਹੋਣ ਕਰਕੇ ਅੱਧੇ ਘੰਟੇ ਬਾਅਦ ਸਾਡੇ ਜਹਾਜ਼ ਨੂੰ ਉੱਡਣ ਲਈ ਰਨਵੇ ਮਿਲਿਆ, ਪਰ ਅਸੀਂ ਚੰਡੀਗੜ੍ਹ ਆਪਣੇ ਨਿਰਧਾਰਤ ਸਮੇਂ ਜਾਣੀ ਤਿੰਨ ਵੱਜ ਕੇ ਪੰਦਰਾਂ ਮਿੰਟ 'ਤੇ ਹੀ ਪਹੁੰਚ ਗਏ। ਸਮਾਨ ਲਿਆ ਤੇ ਟਿੱਕੀਆਂ ਖਾ ਕੇ ਏਅਰਪੋਰਟ ਵਾਲੀ ਟੈਕਸੀ ਰਾਹੀਂ ਲੁਧਿਆਣੇ ਨੂੰ ਚਾਲੇ ਪਾ ਦਿੱਤੇ। ਇਹ ਯਾਤਰਾ ਵੀ ਲੰਬਾ ਸਮਾਂ ਯਾਦ ਰਹੇਗੀ। ਹੋਟਲ ਦੇ ਕਮਰੇ 'ਚੋਂ ਸਮੁੰਦਰ ਦਾ ਦ੍ਰਿਸ਼ ਮੈਨੂੰ ਕਈ ਦਿਨ ਯਾਦ ਆਉਂਦਾ ਰਿਹਾ। ਇਹ ਸੀ ਜੀ ਕਹਾਣੀ ਮੁੰਡੇ ਦੀ ਸੁੱਖ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।